ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ 3 ਮੀਟਰ ਲਾਈਨਿੰਗ ਚੋਂ ਜਦੋਂ ਆਪਾਂ ਲਾਈਨਿੰਗ ਕੱਢਦੇ ਹਾਂ ਸੂਟ ਦੀ, ਵੀ ਕਿਵੇਂ ਕੱਢਦੇ ਆ, ਤੇ ਤੁਹਾਨੂੰ ਦੱਸਾਂਗੇ ਅੱਜ। ਦੇਖੋ, ਆਪਾਂ ਨੇ ਆਹ ਲਾਈਨਿੰਗ ਵਿਛਾ ਲਈ, ਠੀਕ ਹੈ ਜੀ, ਤੇ ਸੂਟ ਆਪਾਂ ਨੇ ਕੱਟ ਲਿਆ ਹਨਾ। ਤੇ ਆਪਾਂ ਜਿਹੜੀ ਸ਼ਰਟ ਦੀ ਲਾਈਨਿੰਗ ਆ, ਉਹ ਆਪਾਂ ਇਸ ਤਰ੍ਹਾਂ ਲਾਵਾਂਗੇ, ਤੁਹਾਨੂੰ ਦੱਸਦੇ ਹਾਂ। ਦੇਖੋ, ਜਿਵੇਂ ਆਪਾਂ ਸ਼ਰਟ ਕੱਟੀ ਹੋਈ ਹੈ ਹਨਾ, ਤੇ ਇਸ ਨੂੰ ਏਦਾਂ ਵਿਛਾ ਲਾਂਗੇ ਇਹਦੇ ਉੱਤੇ, ਠੀਕ ਹੈ ਜੀ। ਆਹ ਦੇਖੋ, ਐਨ ਚੰਗੀ ਤਰ੍ਹਾਂ ਵਲ ਵਗੈਰਾ ਸਾਰੇ ਕੱਢ ਕੇ ਏਦਾਂ ਵਿਛਾ ਲਾਂਗੇ ਆਪਾਂ ਲਾਈਨਿੰਗ, ਐਨ ਸੈੱਟ ਕਰਕੇ ਐਨ ਪੂਰੀ ਪੱਲਿਆਂ 'ਚ ਤੇ ਬਾਜੂ 'ਚ, ਬੈਲਟ 'ਚ ਆਪਾਂ 3 ਮੀਟਰ ਲਾਈਨਿੰਗ ਪੂਰੀ ਕਰਾਂਗੇ, ਠੀਕ ਹੈ ਜੀ। ਆਹ ਦੇਖੋ, ਤੇ ਆਪਾਂ ਨੇ ਕੀ ਕਰਨਾ, ਏਦਾਂ ਲਾਈਨਿੰਗ ਵਿਛਾ ਲੈਣੀ ਹੈ, ਠੀਕ ਹੈ ਜੀ। ਏਦਾਂ ਲਾਈਨਿੰਗ ਵਿਛਾ ਕੇ ਤੇ ਆਪਾਂ ਨੇ ਫਿਰ ਲਾਈਨਿੰਗ ਆ ਜਿਹੜੀ ਹਨਾ, ਏਦਾਂ ਕੱਟ ਲੈਣੀ ਹੈ। ਇਹ ਜਿੱਦਾਂ ਆਪਾਂ ਨੇ ਥੋੜਾ ਜਿਹਾ ਇੱਧਰ ਫਾਲਤੂ ਰੱਖੀ ਆ ਨਾ ਹਨਾ, ਇੱਧਰ ਫਾਲਤੂ ਰੱਖੀ ਆਪਾਂ ਨੇ 0.75 ਇੰਚ ਦੀ, ਠੀਕ ਹੈ ਜੀ। ਤੇ ਆਪਾਂ ਇੰਨਾ ਕੁ ਇੱਧਰੋਂ ਫਾਲਤੂ ਲਵਾਂਗੇ, ਠੀਕ ਹੈ ਜੀ। ਇੰਨਾ ਕੁ ਫਾਲਤੂ ਇੱਧਰੋਂ ਲਵਾਂਗੇ ਆਪਾਂ, ਠੀਕ ਹੈ ਜੀ। ਤੇ ਆ ਦੇਖੋ, ਹੁਣ ਆਪਾਂ ਨੇ ਲਾਈਨਿੰਗ ਕੱਟ ਲਈ। ਤਾਂ ਜਦੋਂ ਆਪਾਂ ਇਹ ਲਾਈਨਿੰਗ ਉਹ ਕਰਾਂਗੇ ਨਾ, ਤਾਂ ਆਪਾਂ ਇਸ ਨੂੰ ਲਾਈਨਿੰਗ ਨੂੰ ਏਦਾਂ ਲਾਵਾਂਗੇ, ਜਦੋਂ ਕਈ ਵਾਰ ਲਾਈਨਿੰਗ ਵਿੱਚ ਸੂਟ ਦੇ ਇਕੱਠੀ ਹੋ ਜਾਂਦੀ ਹੈ ਹਨਾ। ਆ ਦੇਖੋ, ਆਪਾਂ ਲਾਈਨਿੰਗ ਕੱਟ ਲਈ, ਹੁਣ ਆਪਾਂ ਨੇ ਇਹਨੂੰ ਏਦਾਂ ਕਰ ਲਿਆ ਹਨਾ। ਏਦਾਂ ਕਰਕੇ ਇੱਥੇ ਫੋਲਡ ਕਰ ਲਾਂਗੇ ਆਪਾਂ, ਠੀਕ ਹੈ ਜੀ। ਜੇ ਤਾਂ ਏਦਾਂ ਹੀ ਲੰਬਾਈ ਪੂਰੀ ਆ ਗਈ ਤਾਂ ਏਦਾਂ ਹੀ ਲਾ ਦਾਂਗੇ, ਨਹੀਂ ਫਿਰ ਆਪਾਂ ਇਹਦਾ ਘੇਰਾ ਫੋਲਡ ਕਰਾਂਗੇ, ਠੀਕ ਹੈ ਜੀ। ਤੇ ਏਦਾਂ ਕਰਨ ਤੋਂ ਬਾਅਦ ਫਿਰ ਆਪਾਂ ਨੇ ਕੀ ਕਰਨਾ, ਦੂਜੇ ਪੱਲੇ ਦੀ ਜੇ ਆਪਾਂ ਨੇ ਕੱਢਦੇ ਆ ਲਾਈਨਿੰਗ, ਤੇ ਆਪਾਂ ਨੇ ਐਨੀ ਲਾਈਨਿੰਗ ਆ ਨਾ, 0.75 ਇੰਚ, 0.75 ਇੰਚ ਲਾਈਨਿੰਗ ਆ ਜਿਹੜੀ, ਉਹ ਆਪਾਂ ਨੇ ਮਤਲਬ ਕਿ ਏਦਾਂ ਸਿਲਾਈ ਲਾ ਲੈਣੀ ਹੈ, ਸਿੱਧੀ ਸਿਲਾਈ ਲਾ ਲੈਣੀ ਹੈ। ਆਪਾਂ ਤੁਹਾਨੂੰ ਦੱਸਾਂਗੇ ਨਾਲ ਨਾਲ। ਅੱਛਾ, ਠੀਕ ਹੈ ਜੀ। ਹੁਣ ਆਪਾਂ ਇਸ ਦੀ ਲਾ ਦਈਏ ਆਪਾਂ ਤੈਅ, ਕਿਉਂਕਿ ਪ੍ਰੈਸ ਵਗੈਰਾ ਕਰਕੇ ਹਨਾ ਤਿਆਰ ਕਰੇ ਹੋਏ ਨੇ ਇਹ ਸੂਟ, ਕਟਿੰਗ ਕਰੇ ਹੋਏ ਨੇ, ਨਹੀਂ ਤਾਂ ਫਿਰ ਦੁਬਾਰਾ ਦੁਬਾਰਾ ਪ੍ਰੈਸ ਕਰਨੀ ਪੈਂਦੀ ਹੈ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਫਿਰ, ਆ ਦੇਖੋ, ਫਿਰ ਆਪਣੀ ਲਾਈਨਿੰਗ ਹਨਾ ਉਹ ਕਰ ਲੈਣੀ ਹੈ। ਫਿਰ ਜਿਹੜਾ ਪੱਲੇ ਦੀ ਆਪਾਂ ਲਾਈਨਿੰਗ ਕੱਢੀ ਆ ਹਨਾ, ਉਸ ਪੱਲੇ ਦਾ ਨਾਪ ਲੈ ਲੈਣਾ ਤੁਸੀਂ ਹਨਾ। ਤੇ ਦੇਖੋ, ਮੇਰੀਆਂ ਸਿੰਪਲ ਜਿਹੀਆਂ ਵੀਡੀਓ ਹੁੰਦੀਆਂ ਨੇ, ਤੁਸੀਂ ਜ਼ਰੂਰ ਦੇਖਿਆ ਕਰੋ ਤੇ ਵੀਡੀਓ ਦੇਖ ਕੇ ਸੂਟ ਟਰਾਈ ਜ਼ਰੂਰ ਕਰਿਆ ਕਰੋ ਤੇ ਸਾਨੂੰ ਕਮੈਂਟ ਵੀ ਜ਼ਰੂਰ ਕਰਿਆ ਕਰੋ ਵੀ ਸਾਡੀ ਵੀਡੀਓ ਕਿਵੇਂ ਹੁੰਦੀਆਂ ਨੇ ਹਨਾ, ਠੀਕ ਹੈ ਜੀ। ਤੇ ਆਪਾਂ ਰੋਜ਼ ਇੱਕ ਤੁਹਾਡੇ ਲਈ ਵੀਡੀਓ ਲੈ ਕੇ ਆਉਨੇ ਆ ਤੇ ਜਿੱਦਾਂ ਵੀ ਹਨਾ ਹੋ ਸਕਦਾ, ਜਿੰਨਾ ਵੀ ਮਤਲਬ ਜਾਣਕਾਰੀ ਆ ਦਿੰਨੇ ਆ ਉਹ ਤੁਹਾਨੂੰ ਆਪਾਂ ਸੂਟਾਂ ਬਾਰੇ, ਠੀਕ ਹੈ ਜੀ। ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਆ ਦੇਖੋ, ਆਪਾਂ ਨੇ ਹੁਣ ਇਹ ਜਿਹੜਾ ਕਟਿੰਗ ਕਰਤੀ, ਠੀਕ ਹੈ, ਇਹਦੇ ਤਾਂ ਬਰਾਬਰ ਹੀ ਲਵਾਂਗੇ ਆਪਾਂ, ਠੀਕ ਹੈ ਜੀ।
ਤੇ ਇਹ ਆਪਾਂ ਕਰ ਲਈ ਕਟਿੰਗ, ਇਹ ਆਪਣੀ ਹੋ ਗਈ ਸ਼ਰਟ ਦੀ, ਠੀਕ ਹੈ ਜੀ। ਇਸ ਤੋਂ ਬਾਅਦ ਆ ਗਏ ਆਪਾਂ ਬਾਜੂ ਤੇ। ਬਾਜੂ ਤੇ ਆ ਗਏ ਆਪਾਂ, ਠੀਕ ਹੈ ਜੀ। ਬਾਜੂ ਦੀ ਕੱਢਣੀ ਆਪਾਂ ਨੇ 20 ਇੰਚ ਲਾਈਨਿੰਗ, ਠੀਕ ਹੈ ਜੀ। ਆ ਦੇਖੋ, ਅੱਜ ਨਾ ਮੇਰੇ ਕੋਲ ਚੌਕ ਜਿਹੜੇ ਮੈਨੂੰ ਮਿਲ ਨਹੀਂ ਰਹੇ ਹੈਗੇ ਚੌਕ। ਹਾਂਜੀ, ਮੈਂ ਵਰਤਣ ਲੱਗ ਗਈ ਹੁਣ ਮੋਮੀ ਕਲਰ। ਚੌਕ ਨਾਲ ਨਾ ਥੋੜੀ ਜਿਹੀ ਮਸ਼ੀਨ ਹੈਵੀ ਹੋਣ ਲੱਗ ਜਾਂਦੀ ਹੈ। ਤੇ ਆਪਾਂ ਲਾਵਾਂਗੇ ਪੈਨ ਨਾਲ ਨਿਸ਼ਾਨੀ, ਠੀਕ ਹੈ ਜੀ। ਤੇ ਆ ਦੇਖੋ, 20 ਇੰਚ ਆਪਾਂ ਨੇ ਕੱਢਣੀ ਹੈ ਬਾਜੂ ਦੀ, ਠੀਕ ਹੈ ਜੀ। 20 ਕੱਢਾਂਗੇ ਆਪਾਂ, 20 ਨਹੀਂ, 19 ਕੱਢਾਂਗੇ। 20 ਇੰਚ ਆਪਣੀ ਉਹ ਹੈ, 1 ਇੰਚ ਆਪਾਂ ਘਟਾ ਕੇ ਕੱਢਾਂਗੇ, ਠੀਕ ਹੈ ਜੀ। 20 ਇੰਚ ਤਾਂ ਆਪਣੀ ਕਟਾਈ ਆ ਉਹਦੀ, ਤੇ 2 ਇੰਚ ਫਾਲਤੂ ਹੁੰਦਾ ਨਾ, ਤਾਂ ਜਿਹੜਾ ਆਪਾਂ ਫੋਲਡ ਕਰਨਾ ਹੁੰਦਾ ਤਾਂ ਉਸਦੇ ਆਪਾਂ ਕਿੰਨੀ ਕੁ ਫੋਲਡ ਕਰਦੇ ਆ, ਆਪਾਂ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਇਹ ਆਪਾਂ ਨੇ ਕੱਢ ਲਈ ਬਾਜੂ ਦੀ, ਠੀਕ ਹੈ ਜੀ। ਇਹ ਹੋ ਗਈ ਬਾਜੂ, ਬਾਜੂ ਦੀ ਲਾਈਨਿੰਗ। ਤੇ ਇਸ ਤੋਂ ਬਾਅਦ ਆ ਗਏ ਆਪਾਂ ਪੱਲਿਆਂ ਤੇ, ਠੀਕ ਹੈ ਜੀ। 3 ਮੀਟਰ ਚੋਂ ਨਾ ਖੁੱਲੀ ਡੁੱਲੀ ਲਾਈਨਿੰਗ ਹੋ ਜਾਂਦੀ ਹੈ ਜਦੋਂ ਆਪਾਂ ਤਰੀਕੇ ਨਾਲ ਕੱਢੀਏ, ਬੈਲਟ ਵਗੈਰਾ ਐਨ ਲੱਗ ਜਾਂਦੀ ਹੈ ਬੈਲਟ 'ਚ ਵੀ। ਤੇ ਆਪਾਂ ਹੁਣ ਰੱਖੇ ਹੋਏ ਨੇ ਜਿਹੜੇ ਪੱਲੇ ਰੱਖੇ ਹੋਏ ਨੇ, ਉਹ 14 ਇੰਚ ਰੱਖੇ ਹੋਏ ਨੇ, ਤੇ ਜਿਹੜੀ ਆਪਣੀ ਲਾਈਨਿੰਗ ਆ ਉਹ ਮੈਂ 15 ਇੰਚ ਦੀ ਕੱਢੂੰਗੀ, ਠੀਕ ਹੈ ਜੀ। ਮੈਂ ਹਮੇਸ਼ਾ 1 ਇੰਚ ਫਾਲਤੂ ਲਾਈਨਿੰਗ ਪਾਉਣੀ ਆ। ਤੇ ਤੁਸੀਂ ਦੇਖੋ, ਠੀਕ ਹੈ ਜੀ, ਇਹ ਹੋਊਗੀ 7.5, 8 ਹੈ ਜੀ। ਦੇਖੋ, ਹਜੇ ਵੀ ਫਰਕ ਆ। ਤੇ ਇਹ ਹੋ ਗਈ ਜੀ 7.5 ਹੋ ਗਈ, ਠੀਕ ਹੈ ਜੀ। ਤੇ ਆਪਾਂ ਕੁੰਦੇ ਲਏ ਹੋਏ ਨੇ 32, ਤੇ ਇਹ ਆਪਾਂ 33 ਇੰਚ ਕੱਢਾਂਗੇ। ਦੇਖੋ, ਲੰਬਾਈ 'ਚ 32 ਲਏ ਹੋਏ ਨੇ ਤਾਂ 33 ਇੰਚ ਕੱਢਾਂਗੇ, ਠੀਕ ਹੈ ਜੀ। ਤੇ ਚੌੜਾਈ 'ਚ ਲਏ ਹੋਏ ਨੇ 14, ਤਾਂ ਆਪਾਂ 15 ਇੰਚ ਕੱਢਾਂਗੇ ਲਾਈਨਿੰਗ, 7.5 ਕੱਢਾਂਗੇ, ਠੀਕ ਹੈ ਜੀ। ਆ ਲਓ, ਠੀਕ ਹੈ, ਇਹ ਹੋ ਗਏ ਆਪਣੇ ਪੱਲੇ, ਠੀਕ ਹੈ ਜੀ।
ਠੀਕ ਹੈ ਜੀ, ਇਹ ਹੋ ਗਏ ਆਪਣੇ ਪੱਲੇ। ਪੱਲੇ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਅੱਗੇ ਆ ਗਏ ਆਪਾਂ ਬੈਲਟ ਦੇ ਵਿੱਚ। ਹੁਣ ਤੁਸੀਂ ਦੇਖੋ, ਇਹ ਹੋ ਗਈ ਆਪਣੀ ਬੈਲਟ। ਬੈਲਟ ਦੀ ਫੋਲਡ ਕਰਾਂਗੇ ਆਪਾਂ ਏਦਾਂ। ਇਹ ਆ ਦੇਖੋ, ਏਦਾਂ ਹੋ ਗਈ ਆਪਣੀ ਬੈਲਟ ਦੀ ਲਾਈਨਿੰਗ। ਬੈਲਟ ਦੀ ਲਾਈਨਿੰਗ ਤੁਹਾਨੂੰ ਮੈਂ ਦੱਸਦੀ ਹਾਂ ਕਿੰਨੀ ਪਾਉਣੀ ਆ। ਤੇ ਬੈਲਟ ਜਿਹੜੀ ਹੈ ਆਪਾਂ 8 ਜਾਂ 7.5 ਇੰਚ ਰੱਖਦੇ ਹਾਂ, ਠੀਕ ਹੈ ਜੀ। ਤੇ ਬੈਲਟ ਦੇ ਵਿੱਚ ਆਪਾਂ 6 ਇੰਚ ਲਾਈਨਿੰਗ ਪਾਵਾਂਗੇ, ਠੀਕ ਹੈ ਜੀ। 6 ਇੰਚ ਲਾਈਨਿੰਗ ਪਾਵਾਂਗੇ ਤੇ ਬਾਕੀ ਜਿੰਨੀ ਇੰਨਾ ਜਦੋਂ ਜਿਹੜਾ ਆਪਣਾ ਉਹ ਹੈ ਨਾ ਫੈਬਰਿਕ, ਉਹ ਇੰਨਾ ਫੋਲਡ ਨਹੀਂ ਹੋਊਗਾ। ਜਿਹੜਾ ਆਪਣਾ ਨਿਫ ਹੈ, ਉਸ ਨੂੰ ਸਿੰਗਲ ਫੋਲਡ ਕਰਾਂਗੇ ਤਾਂ ਕਿ ਆਪਾਂ ਨੂੰ ਨਾਲਾ ਪਾਉਣ ਵਿੱਚ ਕੋਈ ਦਿੱਕਤ ਨਾ ਆਵੇ, ਠੀਕ ਹੈ ਜੀ। ਮੈਂ ਬੈਲਟ ਦੀ ਹਾਫ ਲਾਈਨਿੰਗ ਦੀ ਵੀਡੀਓ ਵੀ ਪਾਈ ਹੋਈ ਹੈ, ਤੁਸੀਂ ਮੇਰੇ ਪੇਜ ਤੇ ਜਾ ਕੇ ਹਨਾ ਦੇਖ ਸਕਦੇ ਹੋ। ਤੇ ਜਿਹੜੇ ਮੈਨੂੰ YouTube ਤੇ ਦੇਖ ਰਹੇ ਨੇ ਭੈਣ ਭਰਾ ਹਨਾ, ਤੇ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਜਿਹੜੇ Facebook ਜਾਂ ਇੰਸਟਾ ਤੇ ਦੇਖ ਰਹੇ ਨੇ, ਤੇ ਉਹ ਮੇਰੇ ਪੇਜ ਨੂੰ ਕਰਿਓ ਜੀ ਫੋਲੋ, ਠੀਕ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਪੇਜ ਫੋਲੋ ਕਰਨ ਤੇ, ਸਬਸਕ੍ਰਾਈਬ ਕਰਨ ਤੇ, ਠੀਕ ਹੈ ਜੀ। ਆ ਦੇਖੋ, ਇਹ ਹੋ ਗਈ ਆਪਣੀ ਬੈਲਟ। ਦੇਖੋ, ਆਪਾਂ ਨੇ ਬੈਲਟ ਰੱਖਣੀ ਆ 22, 23 ਆ, ਖੁੱਲੀ ਡੁੱਲੀ ਲਾਈਨਿੰਗ ਬਚੀ ਆਪਾਂ ਨੂੰ ਬੈਲਟ ਦੀ, ਠੀਕ ਹੈ ਜੀ। ਬੈਲਟ ਦੀ ਖੁੱਲੀ ਡੁੱਲੀ ਲਾਈਨਿੰਗ ਬਚੀ ਹੈ। ਤੇ ਆਹ ਦੇਖੋ, ਇਹ ਹੋ ਗਈ ਆਪਣੀ ਫਾਲਤੂ ਲਾਈਨਿੰਗ ਬਚੀ। ਦੇਖੋ, 3 ਮੀਟਰ ਦੇ ਵਿੱਚੋਂ ਸ਼ਰਟ ਹੋ ਗਈ, ਪੱਲੇ ਹੋ ਗਏ, ਬਾਜੂ ਹੋ ਗਏ, ਬੈਲਟ ਹੋ ਗਈ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਜਿਹੜੀ ਗਲੇ ਤੇ ਲੀਰ ਹੈ, ਉਹ ਆਪਾਂ ਇਸ ਦੀ ਹੀ ਲਾਵਾਂਗੇ, ਲਾਈਨਿੰਗ ਦੀ ਲਾਵਾਂਗੇ। ਤੇ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਤੇ ਚੈਨਲ ਨੂੰ ਸਬਸਕ੍ਰਾਈਬ, ਫੋਲੋ ਜਰੂਰ ਕਰਿਓ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you ਜੀ।